ਮਤਲਬ ਅੰਮ੍ਰਿਤਧਾਰੀ ਮਾਤਾ ਜੀ, ਅੰਮ੍ਰਿਤਧਾਰੀ ਪਰਿਵਾਰ, ਪਿੰਡ ਦੇ ਲੋਕ ਛੱਡ ਕੇ ਚਲ ਗਏ, ਸਰਪੰਚ ਤੱਕ ਮਗਰ ਨਹੀਂ ਆਇਆ ਕਿਸੇ ਨੇ। ਮਤਲਬ ਬਸ ਸਰਪੰਚ ਕੁਝ ਮੈਂਬਰ ਆਏ ਸੀ, ਦਾਖਲ ਕਰਾ ਕੇ ਚਲੇ ਗਏ, ਕਿਸੇ ਨੇ ਬਾਤ ਨਹੀਂ ਪੁੱਛੀ। ਔਰ ਪਿੰਡ ਦੀ ਇੱਕ ਕ੍ਰਿਸਚਨ ਭਾਈਚਾਰੇ ਦੀ ਭੈਣ ਨੇ, ਜੋ ਯੂਕੇ ਰਹਿੰਦੀ ਹੈ, ਅੰਕੁਰ ਨਰੂਲਾ ਜਿਹੜੀ ਸੰਸਥਾ ਵਾ ਕ੍ਰਿਸਚਨ ਭਾਈਚਾਰਾ, ਉਹਨਾਂ ਦੀ ਮੈਂਬਰ, ਉਹਨੇ ਕਿਹਾ ਕਿ ਭਾਜੀ, ਮੈਂ 50,000 ਰੁਪਇਆ ਇਹ ਮਾਤਾ ਜੀ ਦਾ ਦਵਾਂਗੀ। ਪਰ ਇਹ ਮਾਤਾ ਜੀ ਦੇ ਜਿਹੜੇ ਦੋਨੇ ਗੋਡੇ ਨੇ ਵੀਰਿਓ, ਮਤਲਬ ਬੜਾ ਭਿਆਨਕ ਰੋਗ ਆ। ਛੱਡ ਕੇ ਗਏ ਕਿਉਂ ਆ? ਮੈਂ ਵੀ ਤੁਹਾਨੂੰ ਦੱਸ ਦਿੰਦਾ ਕਿ ਛੱਡ ਕੇ ਜਾਣ ਦਾ ਕਾਰਨ ਆ ਕਿ ਇਲਾਜ ਬਹੁਤ ਮਹਿੰਗਾ। ਦੋਨੇ ਗੋਡੇ ਚੇਂਜ ਹੋਣੇ ਨੇ, ਦੋਨਾਂ ਗੋਡਿਆਂ ਦੇ ਵਿੱਚ ਕੀ ਪਾਕ ਪੈ ਗਈ?
ਹਾਂਜੀ ਸਰ, ਪੱਸ ਨਿਕਲਦੀ।
ਪੱਸ ਨਿਕਲਦੀ ਪਈ। ਤੇ ਡਾਕਟਰਾਂ ਨੇ ਕਿਹਾ ਵਾ ਕਿ ਜੇ ਮਤਲਬ ਦੋਨੇ ਗੋਡੇ ਨਾ ਬਦਲੇ ਗਏ ਤੇ ਕੀੜੇ ਤੱਕ ਪੈ ਸਕਦੇ ਨੇ ਉਹਨਾਂ ਦੇ ਵਿੱਚ, ਜੀ ਪੈ ਜਾ ਸਕਦੇ ਨੇ। ਔਰ ਮਾਤਾ ਦਾ ਜਿਹੜਾ ਵੀਰੇ ਆਉਣ ਵਾਲਾ ਸਮਾਂ ਦਰਦਨਾਕ, ਭਿਆਨਕ, ਮਤਲਬ ਕਿ ਸੋਚ ਵੀ ਨਹੀਂ ਸਕਦੇ, ਮਤਲਬ ਗੋਡਿਆਂ 'ਚ ਕੀੜੇ ਪੈ ਜਾਣ ਔਰ ਤੇ ਗੋਡੇ ਪੈਣੇ ਨੇ ਤੇ ਗੋਡੇ ਪੈਣੇ ਆ ਪਾਉਣੇ, ਮਤਲਬ ਘੱਟੋ ਘੱਟ 1,70,000, ਬਾਹਰ 3-4 ਲੱਖ ਲੈ ਲੈਂਦੇ ਨੇ, ਸਾਡੇ ਇੱਥੇ 1.5 ਲੱਖ ਰੁਪਈਆ ਲੱਗ ਜਾਂਦਾ ਹੈ। ਔਰ ਗੋਡੇ ਪੈਣੇ ਆ, ਖਰਚਾ ਵੱਡਾ, ਤੇ ਛੱਡ ਕੇ ਚਲੇ ਗਏ ਸਾਰੇ, ਸਾਥ ਹੀ ਛੱਡ ਗਏ ਸਾਰੇ। ਔਰ ਪਿੰਡ ਦੀ ਇੱਕ ਕ੍ਰਿਸਚਨ ਭੈਣ ਨੇ ਕਿਹਾ ਕਿ ਮੈਂ ਸਾਥ ਦੇਵਾਂਗੀ। ਔਰ ਮੇਰੇ ਲਈ ਵੀਰੇ ਸਭ ਤੋਂ ਮਤਲਬ ਅੰਮ੍ਰਿਤਧਾਰੀ ਮਾਤਾ ਜੀ, ਅੰਮ੍ਰਿਤਧਾਰੀ ਪਰਿਵਾਰ, ਪਿੰਡ ਦੇ ਲੋਕ ਛੱਡ ਕੇ ਚਲ ਗਏ, ਸਰਪੰਚ ਤੱਕ ਮਗਰ ਨਹੀਂ ਆਇਆ ਕਿਸੇ ਨੇ। ਮਤਲਬ ਬਸ ਸਰਪੰਚ ਕੁਝ ਮੈਂਬਰ ਆਏ ਸੀ, ਦਾਖਲ ਕਰਾ ਕੇ ਚਲੇ ਗਏ, ਕਿਸੇ ਨੇ ਬਾਤ ਨਹੀਂ ਪੁੱਛੀ। ਔਰ ਪਿੰਡ ਦੀ ਇੱਕ ਕ੍ਰਿਸਚਨ ਭਾਈਚਾਰੇ ਦੀ ਭੈਣ ਨੇ, ਜੋ ਯੂਕੇ ਰਹਿੰਦੀ ਹੈ, ਅੰਕੁਰ ਨਰੂਲਾ ਜਿਹੜੀ ਸੰਸਥਾ ਵਾ ਕ੍ਰਿਸਚਨ ਭਾਈਚਾਰਾ, ਉਹਨਾਂ ਦੀ ਮੈਂਬਰ, ਉਹਨੇ ਕਿਹਾ ਕਿ ਭਾਜੀ, ਮੈਂ 50,000 ਰੁਪਇਆ ਇਹ ਮਾਤਾ ਜੀ ਦਾ ਦਵਾਂਗੀ। ਪਰ ਇਹ ਮਾਤਾ ਜੀ ਦੇ ਜਿਹੜੇ ਦੋਨੇ ਗੋਡੇ ਨੇ ਵੀਰਿਓ, ਮਤਲਬ ਬੜਾ ਭਿਆਨਕ ਰੋਗ ਆ। ਛੱਡ ਕੇ ਗਏ ਕਿਉਂ ਆ? ਮੈਂ ਵੀ ਤੁਹਾਨੂੰ ਦੱਸ ਦਿੰਦਾ ਕਿ ਛੱਡ ਕੇ ਜਾਣ ਦਾ ਕਾਰਨ ਆ ਕਿ ਇਲਾਜ ਬਹੁਤ ਮਹਿੰਗਾ। ਦੋਨੇ ਗੋਡੇ ਚੇਂਜ ਹੋਣੇ ਨੇ, ਦੋਨਾਂ ਗੋਡਿਆਂ ਦੇ ਵਿੱਚ ਕੀ ਪਾਕ ਪੈ ਗਈ?
ਹਾਂਜੀ ਸਰ, ਪੱਸ ਨਿਕਲਦੀ।
ਪੱਸ ਨਿਕਲਦੀ ਪਈ। ਤੇ ਡਾਕਟਰਾਂ ਨੇ ਕਿਹਾ ਵਾ ਕਿ ਜੇ ਮਤਲਬ ਦੋਨੇ ਗੋਡੇ ਨਾ ਬਦਲੇ ਗਏ ਤੇ ਕੀੜੇ ਤੱਕ ਪੈ ਸਕਦੇ ਨੇ ਉਹਨਾਂ ਦੇ ਵਿੱਚ, ਜੀ ਪੈ ਜਾ ਸਕਦੇ ਨੇ। ਔਰ ਮਾਤਾ ਦਾ ਜਿਹੜਾ ਵੀਰੇ ਆਉਣ ਵਾਲਾ ਸਮਾਂ ਦਰਦਨਾਕ, ਭਿਆਨਕ, ਮਤਲਬ ਕਿ ਸੋਚ ਵੀ ਨਹੀਂ ਸਕਦੇ, ਮਤਲਬ ਗੋਡਿਆਂ 'ਚ ਕੀੜੇ ਪੈ ਜਾਣ ਔਰ ਤੇ ਗੋਡੇ ਪੈਣੇ ਨੇ ਤੇ ਗੋਡੇ ਪੈਣੇ ਆ ਪਾਉਣੇ, ਮਤਲਬ ਘੱਟੋ ਘੱਟ 1,70,000, ਬਾਹਰ 3-4 ਲੱਖ ਲੈ ਲੈਂਦੇ ਨੇ, ਸਾਡੇ ਇੱਥੇ 1.5 ਲੱਖ ਰੁਪਈਆ ਲੱਗ ਜਾਂਦਾ ਹੈ। ਔਰ ਗੋਡੇ ਪੈਣੇ ਆ, ਖਰਚਾ ਵੱਡਾ, ਤੇ ਛੱਡ ਕੇ ਚਲੇ ਗਏ ਸਾਰੇ, ਸਾਥ ਹੀ ਛੱਡ ਗਏ ਸਾਰੇ। ਔਰ ਪਿੰਡ ਦੀ ਇੱਕ ਕ੍ਰਿਸਚਨ ਭੈਣ ਨੇ ਕਿਹਾ ਕਿ ਮੈਂ ਸਾਥ ਦੇਵਾਂਗੀ। ਔਰ ਮੇਰੇ ਲਈ ਵੀਰੇ ਸਭ ਤੋਂ